ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜਿਹੜੇ ਤਾਰੋਂ ਪਾਰ ਜਮੀਨ ਦੀ ਫਸਲ ਵਿੱਚ ਆਣੀ ਆ ਉਹ ਛੇਤੀ ਤੋਂ ਜਲਦੀ ਕੱਟੀ ਜਾਵੇ ਗੁਜ਼ਰੀ ਬੇਨਤੀ ਇਹ ਹੈ ਕਿ ਬੜੇ ਚੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾੜੀ ਲੱਗਦੀ ਆ ਖਾਨੇਪੁਰ ਦੇਣੀ ਆ ਬੀਐਸਵੀ ਦਸਣਾ ਹੇ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਰਾ ਸੰਗਤ ਜੀ ਇਹ ਜਿਹੜੇ ਮਾਹੌਲ ਆ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਬਹੁਤ ਬਹੁਤ ਚਕੰਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਤ ਨੂੰ ਵਾਰ-ਵਾਰ ਆਪੇ ਦਿੱਤੀ ਦੇਣਾ ਜੇ ਕੋਈ ਹਰਕਤ ਲੱਭਦੀ ਆ ਖਾਨੇਪੁਰ ਦੇਣੀ ਆ ਬੀਐਸਵੀ ਬੋਰ ਦੇਣੀ ਆ ਕਿਉਂਕਿ ਆਏ ਖਾਸ ਚੌਧਰਾ ਸਲਾਦ ਜਿਹੜਾ ਬਾਦਰ ਤੇ ਆ ਇਹ ਸਾਰੇ ਸਨਕਾਂ ਨੂੰ ਦੇਖਤੀ ਚਾਤੀ ਜਾਂਦੀ ਆ ਕਿ ਬਰੇ ਚਕਨੇ ਹੋ ਗਏ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਚੌਧਰਾ ਜੀ ਮੇਰਾ ਨਾਮ ਗੁਰਤਾਰ ਸਿੰਘ ਆ ਪਿੰਡ ਸਾਡਾ ਮਤਲਬ ਕੀ ਆਪਣੇ ਜਿੱਦਾਂ ਮਾਹੌਲ ਬਣਿਆ ਆ ਪਹਿਲ ਗਾਮ ਦੇ ਵਿੱਚ ਜਿਹੜਾ ਹੋਇਆ ਕਤਲੇਆਮ ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕੀ ਚਕਨੇ ਰਹਿਣਾ ਤੇ ਪਿੰਡ ਸਾਡਾ ਮਰੀ ਸਾਰਾ ਤੇ ਕਰੀ ਪਣ ਸਾਰਾ ਬੀਐਸਓ ਦੇ ਨਾਲ ਸਹਿਮਤ ਹੈ ਕੋਈ ਵੀ ਉਹ ਜੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਤੇ ਵੱਡੇ ਨਾਲ ਮੋੜ ਕੇ ਚੱਲਾਂਗੇ ਫਸਲਾ ਦਿੱਤੇ ਗਿਆ ਦੇਸ਼ ਹਾਂਜੀ ਹਾਂਜੀ ਮਲੇ ਕੀ ਕੱਲ ਉਹ ਕਹਿ ਸੀ ਉਹਨਾਂ ਦੇ ਬੀਐਸਓ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲਾ ਤਾਰੋਂ ਪਾਰ ਤੇ ਇਹਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲੋ ਤੇ ਕੱਲ ਉਸ ਤੋਂ ਬਾਅਦ ਜਿਹੜੇ ਆ ਜਿਹੜੇ ਗੇਟ ਜਿਹੜੇ ਸੀਲ ਕੀਤਾ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਨਸਖਾਵੀ ਘਟਨਾ ਰਾਂ ਹੋਵੇ ਤੇ ਅਸੀਂ ਤਾਂ ਕਹਿਣਾ ਹੈ ਕਿ ਉਹ ਜੀ ਘਟਨਾ ਨਾ ਹੋਵੇ ਜਿਹਦੇ ਨਾਲ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਘਟਾਰਾ ਪਿੰਡ ਦੇ ਵਿੱਚ ਸਿਆਮ ਤਾਂ ਉਹਦੇ ਹਾਈ ਜਾਨੀ ਇੱਕ ਦੋ ਵਾਰੀ ਜੰਗਾ ਪਹਿਲਾਂ ਵੀ ਹੋਈਆਂ ਤੇ ਅਸੀਂ ਤਾਂ ਕਹਿੰਦੇ ਕਿ ਨਾ ਹੋਏ ਉਹ ਜਿਹਾ ਮਾਹੌਲ ਨਾ ਬਣੇ ਤਰਾਪੁਰ ਜਿਹੜਾ ਉਹ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ ਕਿੰਨਾ ਕ ਨੁਕਸਾਨ ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ ਹੁਣ ਤੇ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਆ ਤੇ ਓਬਵੀਅਸਲੀ ਮਤਲਬ ਹੋਈ ਜਾਂਦਾ ਨੁਕਸਾਨ ਜ਼ਿਆਦਾ ਹੁੰਦਾ ਕਾਫੀ ਹੁੰਦਾ ਹਾਂਜੀ ਹਾਂਜੀ ਉਹ ਜੇ ਤਾਂ ਮਤਲਬ ਕਿ ਤਕਰੀਬਨ ਸਾਰੇ ਕੋਲੀ ਨਾ ਪਿੰਡਾਂ ਦੇ ਵਿੱਚ ਹੀ ਇਹ ਡੰਗਰ ਡੰਗਰ ਪਰ ਲੈ ਕੇ ਵੀ ਕਿੱਥੇ ਜਾਵਾਂਗੇ ਮੇਰਾ ਪਿੰਡ ਚਾਉਂਦਰਾ ਜੀ ਮੈਂ ਗੁਰਨਾਮ ਸਿੰਘ ਬੋਲਦਾ ਕੀ ਗੱਲਬਤ ਹੋਈ ਐ ਜਿਹ ਪਿੰਡ ਦੇ ਵਿੱਚ ਇਹ ਬਾਬੇ ਨੇ ਅਲਾਸਮੈਂਟ ਕੀਤੀ ਆ ਵਿੱਚ ਕੰਨੇ ਹੋ ਕੇ ਰਹਿਣਾ ਜਿਹੜਾ ਪਹਿਲ ਬੰਨ ਦੇ ਕਰਕੇ ਪਹਿਲ ਗਾਉਂ ਦੇ ਕਰਕੇ ਜਿਹੜਾ ਵੀ ਇਹ ਮੋਟ ਪੀੜ ਹੋਣ ਦਾ ਖਤਰਾ ਜੀ ਕਿੰਨਾ ਕੁ ਡਰਦ ਬਣਿਆ ਪਿੰਡ ਦੇ ਸੰਦ ਮੋੜਿਆ ਜੀ ਮਾਹੌਲ ਤੇ ਇੱਥੇ ਬਣਦੇ ਰਹਿੰਦੇ ਨਾ ਜੀ ਹੁਣ ਲੜਾਈਆਂ ਜੰਗਾਂ ਦੇਖੀ ਦੀਆਂ 65 ਚ ਵੀ ਹੋਈ 71 ਚ ਵੀ ਹੋਈ ਤੇ ਬਾਟਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਐ ਪਿਛਲੇ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਜੀ ਪਿੰਡ ਦਾ ਕੋਈ ਗਏ ਹੀ ਛੱਡ ਕੇ ਪਿੰਡ ਇਹਨਾਂ ਛੱਡ ਕੇ ਤੇ ਜਾਂਦੀ ਹੀ ਆ ਜੀ ਹੂੰ ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ ਹੂੰ ਉਸਤਾਨ ਤੇ ਹੁੰਦਾ ਹੀ ਆ ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਅਦੁੱਤੀ ਅਦੁੱਤੀ ਹੂੰ ਕੀ ਅਪੀਲ ਕਰਨਾ ਚਾਹੋ ਤੁਸੀਂ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਉਹ ਬੇਨਤੀ ਕਰਨੀ ਆ ਕਿ ਇਹ ਸ਼ਾਂਤ ਮਾਹੌਲ ਹੋ ਜਾਵੇ ਤਾਂ ਠੀਕ ਆ ਜੀ ਡੰਗਰ ਬੱਚੇ ਦਾ ਨੁਕਸਾਨ ਹੁੰਦਾ ਪੁੱਤ ਡੰਗਰਾਂ ਦਾ ਵੀ ਹੁੰਦਾ ਜੀਆਂ ਦਾ ਵੀ ਆਉਂਦਾ ਖਤਰਾ ਹੀ ਆ ਜੀ ਖਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਨਾਲ ਲੱਗੇ ਬੰਬ ਪਿਆ ਆ ਹੀ ਤੇ ਉਹ ਲੜਕੀ ਆ ਬੜੀ ਮੁਸ਼ਕਲ ਭਜੀ ਸੀ ਜੀ ਹੂੰ ਉਦੋਂ ਬੀਐਸਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਚਿਆ ਸੀ ਮੋਰਚੇ ਦੇ ਉੱਤੇ ਬੰਬ ਡੇਗਿਆ ਤਾਰਾਂ ਦੇ ਪਹਿਲਾਂ ਤੇ ਅਸੀਂ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਢੇ ਸੀ ਤੇ ਜਿਹੜੇ ਨੌਜਵਾਨ ਸੀ ਉਹ ਇੱਥੇ ਰਹਿ ਤੇ ਜਦੋਂ ਬੰਬ ਆਇਆ ਨਾ ਬੀਐਸਐਫ ਤੇ ਕੈਂਪ 'ਚ ਆਏ ਤੇ ਚੌਂਦਰਾ ਪਿੰਡ ਤੇ ਆਏ ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਦੇ ਨਾਲ ਆਪਣੀਆਂ ਜਾਨਾਂ ਦੇ ਬਚਾਉਣੀਆਂ ਸੀ ਹੁਣ ਵੀ ਕੋਈ ਚਾਰੀ ਤੁਰੀ ਕੀਤੀ ਜਾ ਰਹੀ ਦੀ ਪਿੰਡ ਵਿੱਚ ਇਹਦਾ ਕਿਹਾ ਬਾਅਦ ਹੁਣ ਚੱਕਣੇ ਹੋ ਗਰਣਾ ਜੀ ਜੋ ਹਿਹਰੀ ਦੇ ਵਿੱਚ ਹੀ ਆ ਦੇਖੋ ਹੁਣ ਕੀ ਬੰਦ ਆ ਕੀ ਨਹੀਂ ਬਾਰਡਰ ਤੇ ਬਿਲਕੁਲ ਪਿੰਡ ਚ ਵੀ ਐਸ ਵਾਲੇ ਹਾਂਜੀ 24 ਘੰਟੇ ਪਹਿਰਾ ਚੱਲਦਾ ਜੀ ਵੀ ਐਸ ਹਾਂਜੀ ਹਾਂਜੀ ਪਿੰਡ ਚ ਵੀ ਆਏ ਨੇ ਜੀ ਪਿੰਡ ਚ ਨਹੀਂ ਬਾਹਰ ਬਾਰੀ ਫਿਰਦੇ ਰਹਿੰਦੇ ਆ ਜੀ ਬਾਰਡਰ ਤੇ ਵੀ ਅਸੀਂ ਉਹਨਾਂ ਦੇ ਨਾਲ ਹਾਂ ਜੀ ਜਿੱਦਾਂ ਕਹਿਣਗੇ ਉਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ ਉਹਨਾਂ ਕਿਹਾ ਜੀ ਇੱਕ ਦੋ ਦਿਨ ਚ ਆਪਣੀ ਫਸਲ ਜਿਹੜੀ ਆ ਉਹ ਤਰੋਂ ਪਾਰੋਂ ਕਟਵਾ ਲਓ ਜੀ ਹਾਂਜੀ ਮੇਰਾ ਪਿੰਡ ਸਲਾਚ ਆ ਬਾਰਡਰ ਤੇ ਰਹਿਣ ਵਾਲੇ ਆ ਅਸੀਂ ਤੇ ਲਾਉਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਪੀ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚਕੰਨੇ ਹੋ ਕੇ ਰਹਿਣ ਕਿਉਂਕਿ ਜੇ ਕੋਈ ਹਰਕਤ ਮਾੜੀ ਲੱਭਦੀ ਆ ਤੇ ਬੀਐਸਰ ਰਿਪੋਰਟ ਦਿੱਤੀ ਜਾਏ ਥਾਣੇ ਰਿਪੋਰਟ ਦਿੱਤੀ ਜਾਏ ਤੇ ਜੜੀਆਂ ਬੀਐਸਰ ਨੇ ਸਾਨੂੰ ਕੱਲ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਉਹ ਛੇਤੀ ਤੋਂ ਛੇਤੀ ਜਿਹੜੀ ਆ ਉਹ ਕੱਟ ਲੋ ਕਿਉਂਕਿ ਪਤਾ ਨਹੀਂ ਹੁੰਦਾ ਗੇੜਦ ਬੰਦ ਹੋ ਜਾ ਤਾਂ ਤੁਹਾਡੀ ਫਸਲ ਜੀ ਆ ਬਰਬਾਦ ਹੋ ਜਾਏ ਇਹ ਕੱਲ ਦੱਸਿਆ ਗਿਆ ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ ਕਿਉਂਕਿ ਬਾਰਡਰ ਦੇ ਲੋਕਾਂ ਨੂੰ ਤੜੀ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਈਦਾ ਤੇ ਰਿਸ਼ਤੇਦਾਰਾਂ ਦਾ ਸਾਰਾ ਬਸਲਾ ਲੈ ਕੇ ਚਲ ਜੀਦਾ ਜੋ ਪੇਟੀ ਪਾਟੀ ਸਮਾਨ ਕਰਦਾ ਲੈ ਕੇ ਚਲ ਜੀਦਾ ਤਾਂ ਸਾਨੂੰ ਕੁਝ ਨਹੀਂ ਵੱਜਦਾ ਸਾਡਾ ਨੁਕਸਾਨ ਬਹੁਤ ਹੁੰਦਾ ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ ਸਰਕਾਰ ਕੋਈ ਵੀ ਬਣਦੀ ਹੈ ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਨਹੀਂ ਆ ਸਹੂਲਤਾਂ ਦੇਦੀਆਂ ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ ਬੜੀ ਹੈਰਾਨਕੀ ਦੀ ਗੱਲ ਆ ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੂੰ ਸਹੂਲਤਾਂ ਐਨਾ ਫੰਡ ਕੱਢਿਆ ਗਿਆ ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਦੂਜੀ ਤਰੋਂ ਪਾਰ ਸਾਨੂੰ ਕੋਈ ਫਸਲ ਉੱਚੀ ਨਹੀਂ ਵਿਝਣ ਦਿੰਦੇ ਤੇ ਜੇ ਅਸੀਂ ਕਾਣ ਕੇ ਵੀਜਨੇ ਆ ਤੇ ਮੁੜ ਕੇ ਜੇ ਸਾਨੂੰ ਮਾਰਜਾ ਦਿੰਦੇ ਆ ਤੇ ਮਾਜੇ ਦਾ ਵੀ ਰੋਲਾ ਪਾਉਂਦੇ ਆ ਤੇ ਉਹ ਡਰਾਮਾ ਹੀ ਖੇਡਦੇ ਆ ਅਜੇ ਤੱਕ ਮਾ ਜਿਹੜਾ ਸਾਨੂੰ ਨਹੀਂ ਨਿਤਾ ਗਿਆ ਜਗਾਈ ਹੋਣੀ ਚਾਹੀਦੀ ਜੰਗ ਨਹੀਂ ਹੋਣੀ ਚਾਹੀਦੀ ਕਿਉਂਕਿ ਜੰਗ ਬਹੁਤ ਮਾਰ